ਅਗਰ ਅੱਜ ਆਏ ਦਿਨ ਕੋਈ ਜੂਲਰ ਲੁੱਟਿਆ ਜਾ ਰਿਹਾ, ਕੋਈ ਫੈਕਟਰੀ ਵਾਲਾ ਲੁੱਟਿਆ ਜਾ ਰਿਹਾ, ਕਿਤੇ ਡਾਕਾ ਪੈ ਰਿਹਾ, ਪਰਚਾ ਚੋਰੀ ਦਾ ਦਰਜ ਕਰ ਰਹੇ ਆ। ਅਸੀਂ ਤਾਂ ਮਹਾਪੰਚਾਇਤ ਨੇ ਤਾਂ ਤਕਲੀਫ ਦੱਸੀ ਤੁਹਾਨੂੰ ਆਪਣੀ। ਜੇ ਤੁਸੀਂ ਵਧੀਆ ਕੰਮ ਕਰ ਰਹੇ ਹੋ ਤੇ ਆ ਕੇ ਪੰਚਾਇਤ 'ਚ ਦੱਸ ਦਿੰਦੇ, ਤੁਸੀਂ ਆ ਜਾਂਦੇ। ਜ਼ਿਲ੍ਹਾ ਦੇ ਪ੍ਰਧਾਨ ਹੋ, ਤੁਹਾਡਾ ਘਰ ਵੀ ਬਹੁਤ ਨਜ਼ਦੀਕ ਹੈ, ਇੱਥੇ ਦੇ ਮੇਅਰ ਵੀ ਰਹਿੰਦੇ ਆ, ਇੱਥੇ ਦੇ ਮੰਤਰੀ ਸਾਹਿਬ ਦੇ ਏਰੀਆ ਇੱਥੇ ਦਾ ਰਹਿਣਾ ਨਹੀਂ ਹੈਗਾ ਇੱਥੇ ਦਾ ਉਹਨਾਂ ਦਾ। ਸਾਨੂੰ ਤੇ ਲੋਕਾਂ ਨੂੰ ਇਨਸਾਫ ਦੇਣ ਦੇ ਲਈ ਅਸੀਂ ਆਵਾਜ਼ ਉਠਾਈ। ਅਸੀਂ ਤਾਂ ਆਪਣੇ ਇਹ ਕਿਹਾ ਨਹੀਂ ਕਿ ਸਾਨੂੰ ਵੋਟਾਂ ਪਾ ਦਿਓ, ਅਸੀਂ ਵੋਟ ਮੰਗਣ ਨਹੀਂ ਗਏ, ਪਰ ਇੰਨੀ ਘਟੀਆ ਰਾਜਨੀਤੀ ਨਹੀਂ ਕਰਨੀ ਚਾਹੀਦੀ। ਪਰ ਇਹ 700 ਬੰਦੇ ਦੇ ਉੱਤੇ ਜ਼ਰੂਰ ਮੈਂ ਬਾਰ-ਬਾਰ ਬੋਲਾਂਗਾ ਕਿ ਅੰਮ੍ਰਿਤਪਾਲ ਜੀ, ਤੁਸੀਂ ਬਿਆਨ ਦਿੱਤਾ, ਇਸ਼ੂ ਕੀਤਾ। ਹਾਂ, ਜਾਂ ਤੇ ਫਿਰ ਆਦਰਨੀय punjab ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਦਿਓ ਲਿਖਤੀ ਕਿ ਇਹਨਾਂ ਦੇ ਪਰਿਵਾਰ ਦੇ ਸਮੇਂ 'ਚ 700 ਬੰਦਾ ਮਰਿਆ ਸੀ ਤੇ ਅਸੀਂ ਅੱਜ ਉਹਨਾਂ ਦਾ ਪੁੱਤਰ ਜੀ ਨੂੰ ਕੈਬਨਿਟ ਮੰਤਰੀ ਤੇ ਬਿਠਾਇਆ ਤੇ jalandhar ਔਰ punjab ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਇਸ ਲਈ ਮੈਂ ਜ਼ਰੂਰ ਮੁੱਖ ਮੰਤਰੀ ਸਾਹਿਬ ਨੂੰ ਪੱਤਰ ਲਿਖਣ ਜਾ ਰਿਹਾ। ਸਾਥੀਓ, ਇਹ ਗੰਦੀ ਰਾਜਨੀਤੀ ਹੋ ਗਈ ਹੈ ਕਿ ਅੱਜ ਕਾਂਗਰਸ ਬੋਲ ਰਹੀ ਹੈ, ਭਾਜਪਾ ਬੋਲ ਰਹੀ ਹੈ, ਅਕਾਲੀ ਦਲ ਬੋਲ ਰਿਹਾ ਹੈ। ਉਹਨੂੰ ਦਬਾਉਣ ਦੇ ਲਈ ਸਾਡੇ ਕੋਲ ਜਵਾਬ ਨਹੀਂ ਹੈ। ਸ਼ੀਤਲ ਅੰਗੁਰਾਲ ਦੇ ਖਿਲਾਫ ਬੋਲਣਾ ਹੈ। ਸ਼ੀਤਲ ਅੰਗੁਰਾਲ, ਜੋ ਤੁਸੀਂ ਬੋਲਣਾ ਮੇਰੇ ਖਿਲਾਫ ਬੋਲ ਦਿਓ, ਤੁਹਾਨੂੰ ਕਿਸੇ ਨੂੰ ਕੋਈ ਨਹੀਂ ਕਵਾਂਗਾ।